ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਉਫਲੀ ਕਰ ਦਿਓ, ਵੀਹ ਕੁ ਰੁਪਏ ਕਰ ਦਿਓ।
ਕਿੰਨੇ ਦੀ ਪਾਉ? ਵੀਹਾਂ ਦੀ।
ਹੂੰ ਸਕੂਲ ਨਹੀਂ ਗਈ? ਨਹੀਂ ਸਕੂਲ ਨਹੀਂ ਜਾਂਦੀ? ਸਕੂਲ ਜਾਨੀ?
ਜਾਨੀ ਆ।
ਕਿਹੜੇ ਸਕੂਲ ਪੜ੍ਹਦੀ ਆ?
ਇਹ ਪੜ੍ਹਦੀ ਬਾਬਾ ਜੀ ਤੀਜੀ ਆ, ਤੀਜੀ ਪੜ੍ਹਦੀ।
ਕਿਹੜੇ ਸਕੂਲ ਪੜ੍ਹਦੀ ਆ? ਹੈ ਕਿ ਤੀਸਰੀ ਕਲਾਸ ਚ?
ਹਾਂਜੀ, ਤੀਸਰੀ ਆ।
ਠੀਕ ਆ। ਆ ਭੈਣ, ਹੂੰ ਹੂੰ
ਇਹੋ ਵੇਚਦੇ ਸਮਾਨ।
ਕਿੰਨੇ ਕੁ ਕਮਾਇਆ ਹੋ ਜਾਂਦੀ ਆ?
ਮਾਇਆ ਥੋੜੀ ਬਾਰੀ ਬਣਦੀ ਆ, ਮਹਾ ਇਹ ਥੋੜੀ ਬਾਰੀ ਬਣਦੀ ਏ
ਕਿੰਨੀ ਕੁ? ਕਿੰਨੀ ਕੁ? ਪੰਜਾਹ ਸੌ ਹੀ।
ਪੰਜਾਹ ਸੌ ਹੀ।
ਹੂੰ ਆਹਾਂ ਆ ਘਰ ਬਾਰ ਕਿਵੇਂ ਚੱਲਦਾ?
ਘਰ ਵੱਧਦਾ ਸਾਡਾ ਨਾ ਏਦਾਂ ਹੀ ਚੱਲਦਾ ਕਿ ਮਾ
ਤਰ੍ਹਾਂ ਹੀ ਹੁਣ ਪੈਨਸ਼ਨ ਲੱਗੀ ਹੈ ਮੇਰੀ ਪੰਦਰਾਂ ਸੌ ਪੰਦਰਾਂ ਸੌ ਪੈਨਸ਼ਨ ਲੱਗੀ।
ਹਾਂਜੀ,
ਪੈਨਸ਼ਨ ਲੱਗੀ,
ਪੈਨਸ਼ਨ ਲੱਗੀ ਹੋਣੀ ਹੈ।
ਹਾਂਜੀ, ਇਹਦੇ ਨਾਲ।
ਪਰ ਪੰਦਰਾਂ ਸੌ ਨਾਲ ਕੀ ਬਣਦਾ ਜੀ?
ਹਾਂਜੀ,
ਹੂੰ ਇਹ ਕਿੰਨੇ ਦੀ ਸਾਰੀ?
ਸਾਰੇ ਤੇ ਇਹ ਸੌ ਡੇਢ ਸੌ ਦੀ, ਸੌ ਡੇਢ ਸੌ ਦੀ ਆ, ਸੌ ਡੇਢ ਸੌ ਦੀ ਆ ਦੋ ਸੌ ਦੀ।
ਹੂੰ
ਹਾਂ,
ਗਾਹਕ ਨਹੀਂ ਆਇਆ ਅੱਜ?
ਹਾਂਜੀ
ਅੱਛਾ ਜੀ, ਧੰਨ ਗੁਰੂ ਰਾਮਦਾਸ। ਬਹੁਤ ਔਖਾ,
ਹਾਂਜੀ, ਸਾਡੀ ਨਾ ਇਹੋ ਜਿਹੀ ਆਮਦਨ ਨਹੀਂ ਨਾ ਉਹੋ ਜਿਹੀ ਹੈਗੀ।
ਆਹੋ ਪੰਜਾਹ ਰੁਪਏ
ਆਮਦਨ ਨਹੀਂ ਹੈਗੀ ਨਾ।
ਹਾਂਜੀ,
ਹੂੰ ਇਹ ਸਾਡੇ ਸਿੱਖਾਂ ਦੇ ਹਾਲ ਆ। ਇਹ ਭੈਣ ਹੈਂਡੀਕੈਪ ਆ ਤੇ ਆਹ ਵੀਰ ਇਸ ਤਰ੍ਹਾਂ ਦਾ। ਕੱਲੀ ਇਹੀ ਹੈ ਗੁੜੀਆ ਹੀ ਕੱਲੀ ਭੈਣ?
ਗੁੱਡੀ ਆ,
ਗੁੱਡੀ ਬਸ ਕੱਲੀ।
ਕੱਲੀ ਗੁੱਡੀ ਆ।
ਹੂੰ ਆ ਟਾਇਰ ਪਾੜ ਗਏ ਇਹਦੇ।
ਪੰਜ। ਹਾਂਜੀ,
ਅੱਛਾ, ਕਿ ਚੱਲਦੀ ਨਹੀਂ ਇਹ ਰੇਹੜੀ ਹੁਣ?
ਨਾ ਇਹ ਭਾਰੀ ਬੜੀ ਚੱਲਦੀ ਤੇ ਚੱਲਦੀ ਨਹੀਂ।
ਅੱਛਾ, ਚੱਲਦੀ ਨਹੀਂ ਹੈ, ਟਾਇਰ ਪਾੜ ਗਏ।
ਹਾਂਜੀ,
ਇਹ ਕਿੰਨੇ ਦਾ ਪੈਣਾ ਟਾਇਰ?
ਇਹ ਦੋ ਸੌ ਦਾ ਟਾਇਰ ਤੇ ਦੋ ਸੌ ਦੀ ਬੋਤਲ ਦੀ।
ਤੇ ਉਹ ਹੈ ਨਹੀਂ ਪੈਸੇ ਪਾਉਣ ਨੂੰ।
ਨਹੀਂ ਹੈ ਨਹੀਂ, ਉਹੀ ਤੇ ਆਮਦਨ
ਵਾਹਿਗੁਰੂ।
ਕਿਹੜਾ ਬਾਟਾ?
ਨਹੀਂ।
ਪਰਲਾ ਟਾਇਰ ਬਟਾ, ਉਹ ਪਰਲੇ ਵਾਲਾ
ਆਹੋ,
ਹੂੰ ਅੱਛਾ ਜੀ, ਧੰਨ ਗੁਰੂ ਰਾਮਦਾਸ।
ਉਹ ਚੰਗੀ ਤਰ੍ਹਾਂ ਕਰਕੇ ਨਾ ਪੰਗਾ ਨਹੀਂ ਪੈਣਾ।
ਪੈਣ ਨਹੀਂ ਦਿਆ। ਹੂੰ ਠੀਕ ਠੀਕ ਭੈਣੇ। ਕੋਈ ਭੈਣੇ ਪਹਿਲੇ ਦਾ ਟਾਇਰ ਪਵਾ ਦਨੇ ਤੁਹਾਡਾ ਉਹਦਾ, ਠੀਕ ਹੈ? ਫਿਰ ਬਾਕੀ ਆਪਾਂ ਗੱਲ ਕਰਦੇ ਹਾਂ। ਚਲੋ ਚਲੋ।
ਹੈਗੀ ਦੁਕਾਨ ਲੱਗੇ ਨਾ।
ਸੋ ਰੇਹੜੀ ਨਾਲ ਫਿਰ ਕੀ ਫਾਇਦਾ ਹੋਊ?
ਰੇਹੜੀ ਆ, ਰੇਹੜੀ ਚਾਹੀਦੀ ਸਾਨੂੰ। ਇਹ ਆਹ ਨਾ ਇਹ ਵੀ ਅਸੀਂ ਕਿਸੇ ਦਾ ਲਿਆਂਦਾ ਵਾ ਫੜ ਆ, ਇਹ ਵੀ ਕਿਸੇ ਦਾ ਵਾ। ਆ ਵੀ ਮੈਂ ਵੀ ਆਵੇ ਅੰਮ੍ਰਿਤ ਛਕਿਆ ਮਹਾਰਾਜ ਦਾ ਅੰਮ੍ਰਿਤ ਛਕਿਆ ਵਾ।
ਅੱਛਾ ਅੱਛਾ, ਅੰਮ੍ਰਿਤ ਤਾਂ ਅੰਮ੍ਰਿਤ ਛਕਿਆ ਹੋਇਆ ਤੁਸੀਂ।
ਹਾਂਜੀ, ਮੈਂ ਸਿੱਖਿਆ ਕਿ ਮੈਂ ਵੀ ਸਿੱਖਿਆ ਜੀ। ਤੇ ਆ-
ਅੱਛਾ, ਤੇ ਇਹੀ ਕੁੜੀ ਹੈ ਹਨਾ? ਗੁੜੀਆ ਹੀ ਹੈ।
ਹਾਂਜੀ, ਇਹ- ਇਹ ਗੁੱਡੀਆ ਵਾ, ਉਹ ਪਾਈ ਇੱਥੇ ਆਣ ਕੇ।
ਠੀਕ ਹੈ। ਸਾਡਾ ਟੇਬਲ ਵੀ ਕਿਸੇ ਦਾ ਵਾ?
ਇਹ ਟੇਬਲ ਹੀ ਕਿਸੇ ਦਾ ਯਾਰ ਆ ਵੀ ਸਮਾਨ ਸਾਰਾ ਸਾਡਾ ਮੁੱਕਾ ਵਾ ਤੇ ਉਹ ਵੀ।
ਧੰਨ ਗੁਰੂ ਰਾਮਦਾਸ। ਬਸ ਇਹੀ ਹੈ ਸਮਾਨ ਹੈ ਨਾ?
ਹਾਂਜੀ, ਉਹ ਵੀ।
ਸੌ ਰੁਪਏ ਦਾ ਪੈਕਟ ਹੈ, ਠੀਕ ਆ?
ਹਾਂਜੀ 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 ਹਾਂਜੀ
ਇਹ ਤੁਸੀਂ ਵੇਚਣਾ ਹੁਣ, ਠੀਕ ਆ? ਇਹ ਇੱਕ ਤੁਹਾਡਾ ਵਿਕਰੀ ਦਾ। ਇਹ ਪਰਸੋਂ ਆਣਾ ਅੰਮ੍ਰਿਤਸਰ ਨੂੰ, ਅਸੀਂ ਰੇਹੜੀ ਲੈ ਕੇ ਦੇ ਦਿੰਦੇ ਆ, ਠੀਕ ਹੈ?
ਹਾਂਜੀ ਹਾਂਜੀ
ਫਿਰ ਤੁਸੀਂ ਰੇਹੜੀ ਦਾ ਸਮਾਨ ਵੇਚੋ, ਠੀਕ ਹੈ?
ਹਾਂਜੀ ਹਾਂਜੀ।
ਇਹ ਸਾਰਾ ਕੁਝ ਜਿਹੜਾ ਦਿੱਤਾ ਨਾ ਮਹਾਰਾਜ ਨੇ ਭੇਜਿਆ, ਗੁਰੂ ਰਾਮਦਾਸ ਪਾਤਸ਼ਾਹ ਨੇ। ਭੈਣੇ ਹੋ ਗਿਆ ਟਾਇਰ ਦਾ ਹੈ?
ਹਾਂਜੀ ਹਾਂਜੀ ਹਾਂਜੀ
ਭਾਈ ਕਰ ਦੇ, ਜੋ ਵੀ ਕੋਈ ਮਾੜਾ ਮੋਟਾ ਸੈੱਟ ਸੁੱਟ ਹੋਣ ਵਾਲਾ ਹੋਊਗਾ ਨਾ ਤੇ ਉਹ ਵੀ ਕਰ ਦਿਓ। ਤੁਹਾਡਾ ਕੰਮ ਸੋਹਣਾ ਹੋ ਜਾਊਗਾ। ਮੈਂ ਰੇਹੜੀ ਲੈ ਕੇ ਦਊਂਗਾ ਪਰਸੋਂ ਨੂੰ, ਤੁਸੀਂ ਆ ਜਿਓ, ਠੀਕ ਆ?
ਹਾਂਜੀ ਹਾਂਜੀ
ਤੁਹਾਨੂੰ ਰੇਹੜੀ ਲੈ ਕੇ ਦਿੰਦੇ ਆ ਤੇ ਤੁਸੀਂ ਇੱਥੇ ਅੱਡੇ ਤੇ ਬਹਿ ਜਾਇਆ ਕਰੋ, ਕ- ਠੀਕ ਹੈ?
ਹਾਂਜੀ ਹਾਂਜੀ
ਕ- ਲਾ ਕੇ ਇੱਕ ਟੇਬਲ ਤੇ ਜ- ਜਿਹੜੇ ਹੈਗੇ ਬਜ਼ੁਰਗ ਉਹਨਾਂ ਨੂੰ ਕਿਹਾ ਕਰੋ ਕਿ ਗਲੀਆਂ 'ਚ ਘੁੰਮ ਕੇ ਵੇਚ ਲਵੇ,
ਹਾਂਜੀ ਹਾਂਜੀ।
ਮਹਾਰਾਜ ਬਹੁਤ ਤੁਹਾਡਾ
ਨਾ ਨਾ ਭੈਣੇ, ਮੈਂ ਤਾਂ ਕੁਛ ਨਹੀਂ ਕੀਤਾ, ਇਹ ਤਾਂ ਗੁਰੂ ਰਾਮਦਾਸ ਪਾਤਸ਼ਾਹ ਨੇ ਮੈਨੂੰ ਇੱਥੇ ਭੇਜਿਆ ਤੇਰੇ ਕੋਲ, ਠੀਕ ਹੈ? ਤੇਰਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ ਪੁੱਤ? ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ। ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ?
ਹਾਂ, ਰਾਮਦਾਸ।
ਉਹਨਾਂ ਨੇ ਸਾਨੂੰ ਭੇਜਿਆ ਇੱਥੇ ਤੁਹਾਡੇ ਕੋਲ, ਠੀਕ ਹੈ ਜੀ? ਤੇ ਬਾਕੀ ਭੈਣੇ ਤੇਰਾ ਸਾਈਕਲ ਵੀ ਠੀਕ ਹੋ ਗਿਆ, ਹੁਣ ਤੂੰ ਘੁੰਮ ਫਿਰ ਸਕਦੀ ਹੈ ਸੋਹਣਾ, ਹਨਾ?
ਹਾਂਜੀ।
ਚਲੋ ਠੀਕ ਹੈ। ਹੈਂ?
ਚਾਹ ਨਹੀਂ ਪੀਣੀ?
ਚਾਹ ਪੀਵਾਂਗੇ ਜਦੋਂ ਤੇਰਾ ਸ- ਕੰਮ ਸੋਹਣਾ ਚੱਲ ਪੂਗਾ, ਫਿਰ ਆਪਾਂ ਚਾਹ ਵੀ ਪੀਵਾਂਗੇ, ਠੀਕ ਹੈ ਭੈਣੇ? ਚਲੋ ਠੀਕ ਹੈ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਪਿਆਰਿਓ, ਆ ਗਏ ਹੋ? ਚੜ੍ਹਦੀ ਕਲਾ, ਠੀਕ ਹੋ?
ਹਾਂਜੀ ਹਾਂਜੀ ਹਾਂਜੀ, ਧੰਨ ਗੁਰੂ ਰਾਮਦਾਸ, ਵਧੀਆ ਜੀ।
ਮੈਂ ਥੋੜਾ ਲੇਟ ਹੋ ਗਿਆ, ਇਸ ਲਈ ਮਾਫੀ ਚਾਹੁੰਦਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਇਹਨੂੰ ਵੇਚਣਾ ਨਹੀਂ ਹੈਗਾ, ਪਹਿਲੀ ਚੀਜ਼ ਮੈਂ ਦੱਸ ਦਵਾਂ, ਇਹਨੂੰ ਵੇਚਣਾ ਨਹੀਂ ਹੈਗਾ।
ਨਹੀਂ ਨਹੀਂ, ਹਾਂਜੀ, ਨਹੀਂ ਨਹੀਂ ਵੀ।
ਇਹ ਤੇਰੇ ਵਾਸਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਵੱਲੋਂ ਭੇਜੀ ਗਈ ਹੈ ਦਾਤ ਆ, ਠੀਕ ਹੈ?
ਹਾਂਜੀ, ਵਾਹਿਗੁਰੂ ਜੀ, ਹਾਂਜੀ ਹਾਂਜੀ
ਇਹਨੂੰ ਵੇਚੀ ਨਾ, ਅਸੀਂ ਆ ਕੇ ਦੇਖਣਾ ਵੀ ਆ, ਚੈੱਕ ਵੀ ਕਰਨਾ ਹੈਗਾ, ਠੀਕ ਹੈ ਨਾ?
ਹਾਂਜੀ ਹਾਂਜੀ।
ਤੇ ਮੁੜ ਕੇ ਇਹ ਨਾ ਹੋਵੇ ਤੂੰ ਇਹਨੂੰ ਵੇਚ ਦੇਵੇਂ। ਅਸੀਂ ਚਾਹੁੰਦੇ ਆ ਕਿ ਤੂੰ ਰੋਟੀ ਜੋਗਾ ਹੋ ਜਾ।
ਨਹੀਂ ਨਹੀਂ ਵੇਚਦੇ
ਤੇਰੀ ਜਿਹੜੀ ਵਾਈਫ ਆ, ਸਾਡੀ ਭੈਣ ਆ ਜਿਹੜੀ, ਉਹ ਵਿਕਲਾਂਗ ਹੈ, ਹਨਾ?
ਹੂੰ ਹੂੰ ਹਾਂਜੀ, ਦੋਵੇਂ ਲੱਤਾਂ ਨਹੀਂ ਹੁੰਦੀਆਂ।
ਉਹ ਹਾਂ ਲੱਤਾਂ ਨਹੀਂ ਹੈਗੀਆਂ, ਉਹਨੂੰ ਤੂੰ ਰੋਟੀ ਕਮਾ ਕੇ ਖਵਾਵੇਂ।
ਹਾਂਜੀ।
ਇਹਨੂੰ ਵੇਚੀ ਨਾ ਮੇਰਾ ਮੇਰਾ ਭਰਾ, ਮੈਂ ਬਸ ਇਹੀ ਬੇਨਤੀ ਕਰੂੰਗਾ।
ਨਹੀਂ ਨਹੀਂ, ਵੇਚਣਾ ਨਹੀਂ ਆਵੇ ਮੈਂ ਮਹਾਰਾਜ।
ਤੇ ਸਾਨੂੰ ਬੜੀ ਖੁਸ਼ੀ ਹੋਏਗੀ। ਸਾਨੂੰ ਜਦੋਂ ਕੁਝ ਨਹੀਂ ਚਾਹੀਦਾ, ਬਸ ਇੰਨਾ ਬਸ ਇੱਕ ਚਾਹੀਦਾ ਕਿ ਮੇਰਾ ਭਰਾ ਰੋਟੀ ਜੋਗਾ ਹੋ ਜੇ, ਠੀਕ ਹੈ?
ਹਾਂਜੀ ਹਾਂਜੀ, ਇਹ ਕਰਕੇ ਜੀ।
ਆ ਕਿੰਨੇ ਪੈਸੇ ਕਮਾਉਂਦਾ ਸੀ ਪਹਿਲੇ?
ਹਾਂਜੀ, ਪਹਿਲਾਂ ਇਸ ਤਰ੍ਹਾਂ ਹੀ ਆ ਗਿਆ ਵੀ ਸੌ ਪੰਜਾਹ ਕਰੀ ਬਣ ਗਿਆ ਕੋਈ।
ਪਹਿਲੇ ਕਿੰਨੇ ਪੈਸੇ ਕਮਾਉਂਦਾ ਸੀ? ਹਾਂ, ਪਰ ਇਹਦੇ ਨਾਲ ਤੇਰਾ ਕੰਮ ਵਧੀਆ ਹੋ ਜਾਊਗਾ ਮੇਰਾ ਭਰਾ, ਠੀਕ ਹੈ?
ਹਾਂਜੀ ਹਾਂਜੀ
ਰੋਟੀ ਸੋਹਣੀ ਕਮਾਉਣ ਜੋਗਾ ਹੋ ਜਾਏਗਾ। ਅਸੀਂ ਵੀ ਇਹੀ ਚਾਹੁੰਦੇ ਕਿ ਸਾਡੇ ਭਰਾ ਜਿਹੜੇ ਆ ਸੋਹਣੀ ਰੋਟੀ ਕਮਾਉਣ ਜੋਗੇ ਹੋ ਜਾਣ, ਠੀਕ ਹੈ?
ਹਾਂਜੀ ਹਾਂਜੀ।
ਬਸ ਮੇਰਾ ਭਰਾ ਵੇਚੀ ਨਾ, ਬਾਕੀ ਦੇਣ ਵਾਲੇ ਗੁਰੂ ਰਾਮਦਾਸ ਪਾਤਸ਼ਾਹ।
ਨਹੀਂ ਨਹੀਂ ਬਾਬਾ ਜੀ, ਵੇਚੀ ਆਪਾਂ ਮਹਾਰਾਜ ਅੰਮ੍ਰਿਤ ਛਕਿਆ ਵੇ ਵੇਲਾ ਵੀ ਉਹ ਵਿਚਾਰੀ ਬੱਜਰਾ ਤੇ ਨਾ ਉਹਨੂੰ ਮੈਂ ਮੈਂ ਰੋਟੀ ਪਾਣੀ ਉਹਨੂੰ ਦੇਣ ਦਿਆ ਲਿਆ ਲਿਆ ਕੇ ਕਮਾ ਕੇ ਪੈਸਾ ਧੇਲਾ ਵੀ ਉਹਨੂੰ ਦੇਣਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਇਹ ਨਾ ਆਖੇ ਵੀ ਆਪਾਂ ਮਹਾਰਾਜ ਅੰਮ੍ਰਿਤ ਛਕਿਆ, ਗੁਰੂ ਧੁੱਪਾ ਮਾਰਨ ਦਿਆ।
ਹੂੰ, ਬਿਲਕੁਲ ਬਿਲਕੁਲ। ਤੂੰ ਆਪਣੀ ਰੋਟੀ ਜੋਗਾ ਹੋ ਜਾ, ਸਾਨੂੰ ਇੰਨੀ ਹੀ ਖੁਸ਼ੀ ਬੜੀ ਆ, ਠੀਕ ਹੈ?
ਹਾਂਜੀ ਹਾਂਜੀ, ਨਹੀਂ ਨਹੀਂ ਵੇਚਦੇ ਨਹੀਂ ਬਾਬਾ ਜੀ।
ਮੈਨੂੰ ਵੇਚੀ ਨਾ, ਬਸ ਇੰਨੀ ਕੁ ਬੇਨਤੀ, ਠੀਕ ਹੈ? ਬਾਕੀ ਇਹ ਦੇਣ ਵਾਲਾ ਕੌਣ ਆ? ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ।
ਗੁਰੂ ਰਾਮਦਾਸ ਮਹਾਰਾਜ ਨਾ, ਰਾਮਦਾਸ ਨੇ ਮਹਾਰਾਜ।
ਮੈਂ ਨਹੀਂ ਦਿੱਤੀ, ਕਿਹਨੇ ਦਿੱਤੀ ਆ? ਤੇਰੇ ਗੁਰੂ ਨੇ ਦਿੱਤੀ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਹਾਂ।